ਆ ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ, ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਂਦਾ। ਆ ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ। ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਜੇ ਕਰਨਾ ਫੇਰ ਨਾ ਕਿ ਜਿੰਨੇ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਹੋਈਆਂ, ਮਜ਼ਦੂਰਾਂ ਨੂੰ ਨਾਲ ਨਾਲ ਜਾਂ ਇਕੱਠ ਕਰਦੇ ਰਹੇ ਹੋ। ਤੁਸੀਂ ਤਮਾਸ਼ਾ ਬਣਾਇਆ Punjab ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ। ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ Punjab 'ਚ। ਜੇ ਕੋਈ ਕਮੀ ਆ ਤਾਂ ਅਸੀਂ ਦੇਸ਼ ਤੋਂ ਲੈਣੀ ਆ ਆਪਣੇ, ਇੱਕ ਇੱਕ ਚੀਜ਼ ਦੂਰ ਹੋ ਜਾਊਗੀ। ਪਰ ਤੁਸੀਂ ਕਮਲਿਆਂ ਵਾਂਗੂ ਚੱਕ ਕੇ ਪਤਾ ਨਹੀਂ ਭੁੱਕੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ। ਸਰਕਾਰ ਸਪੈਸ਼ਲ ਪੁਲਿਸ ਦੀ ਡਿਊਟੀ ਲਵਾ ਕੇ ਚਾਰਾਂ ਮਲੰਗਾਂ ਨੂੰ ਲੈ ਕੇ ਆਉਂਦੇ ਆ। ਨਹੀਂ ਦੱਸੋ ਮੈਨੂੰ, ਚਾਰ ਬੰਦੇ, ਇਹੋ ਜਿਹੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ? ਜੇ ਪੁਲਿਸ ਆ ਨਹੀਂ ਫਿਰ ਇਹ ਕੀ ਕਾਹਦੇ ਨੇ ਇਹ ਬੰਦੇ? ਬਣਨਾ ਹੀ ਬਣਨਾ। ਦੇਖੋ, ਗੱਲ ਇਹ ਆ ਵੀ ਇਸ ਵਾਰ ਜਦੋਂ ਆ ਨੌਜਵਾਨਾਂ ਦੇ ਮੂੰਹਾਂ ਤੇ ਦੇਖੀਦਾ, ਕਿਸੇ ਨੂੰ ਇਹ ਗੱਲ ਦਾ ਨਹੀਂ ਪਤਾ ਵੀ ਸਾਨੂੰ ਕਿਹੜੀ ਨੌਕਰੀ ਮਿਲਣੀ ਆ, ਕਿਹੜੀ ਪੜ੍ਹਾਈ ਕਰਨੀ ਆ, ਕਿਉਂਕਿ ਜਿਹੜੀ ਅੱਜ ਸਿੰਪਲ ਪੜ੍ਹਾਈ ਆ ਜਿਹੜੀ, ਉਹਦੇ ਨਾਲ ਅੱਜ ਹਰ ਜਗ੍ਹਾ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ। ਅੱਜ ਬਹੁਤ ਦੁਨੀਆ ਅੱਗੇ ਚਲੀ ਗਈ ਆ। ਅੱਜ ਸਾਡੇ ਕੋਲ ਜੇ ਅਸੀਂ ਕੁਝ ਕਰਨਾ, ਵਾਈਟ ਕਾਲਰ ਜੌਬ ਲੈਣੀ ਆ, ਜੇ ਅਸੀਂ ਲੱਖਾਂ ਤਨਖਾਹਾਂ ਲੈਣੀਆਂ, ਤੇ ਫਿਰ ਉਹਦੇ ਲਈ IIM, IIT ਚਾਹੀਦੇ ਆ। ਇਹ ਵੱਡੇ ਅੱਗੇ ਯੂਨੀਵਰਸਿਟੀ ਆਪਾਂ ਸੁਣੀ ਦੀ ਸੀ, ਇਹ ਵੱਡੇ ਵੱਡੇ ਜਿਹੜੇ ਡਿਗਰੀ ਕਾਲਜ ਨੇ, ਯੂਨੀਵਰਸਿਟੀਆਂ ਏ, ਉਹ ਸਾਨੂੰ ਚਾਹੀਦੀਆਂ ਉਰੇ। ਤੇ ਉਹ Punjab ਸਰਕਾਰ ਦੇ ਕੋਲ ਧੇਲਾ ਨਹੀਂਗਾ, ਜ਼ਹਿਰ ਖਾਣ ਨੂੰ ਪੈਸੇ ਨਹੀਂਗੇ। ਇਸ ਕਰਕੇ ਵੀ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਸਾਈਡ ਤੇ ਜਾਂ ਉੱਤੇ ਚੜ੍ਹ ਜਾਓ। ਹਾਂ, ਇਸ ਕਰਕੇ ਬਹੁਤ, ਕਿਉਂਕਿ ਗਰਮੀ 'ਚ ਧੁੱਪੇ ਵੀ ਲੋਕ ਖੜੇ ਆ, ਇਸ ਕਰਕੇ ਬਹੁਤ ਤੁਹਾਡਾ ਮੈਂ ਧੰਨਵਾਦੀ ਆ। ਇੰਨੀ ਗਰਮੀ 'ਚ, ਇੰਨੀ ਵਿਦਆਊਟ ਹਵਾ, ਕਿਉਂਕਿ ਉਰੇ ਸਾਰੇ ਬਸ ਵੀ ਬਸ ਬਸ ਆਜੋ ਆਜੋ ਆਜੋ। ਤੇ ਇੰਨੀ ਗਰਮੀ 'ਚ ਤੁਸੀਂ ਖੜੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਨਾਲ ਮੈਂ ਧੰਨਵਾਦ ਕਰਦਾ। ਸਾਡੇ ਇਸ ਵਾਰ ਇਲੈਕਸ਼ਨ 'ਚ ਫਰਕ ਕੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਹ ਇਸ ਵਾਰ ਨਵੀਂ ਇਲੈਕਸ਼ਨ ਆ Punjab ਲਈ, ਕਿਉਂਕਿ Punjab 'ਚ ਕਾਂਗਰਸ ਪਾਰਟੀ ਲੜਦੀ ਸੀ, ਜਿਹਦੇ ਵਿੱਚ ਤੁਸੀਂ ਮੈਨੂੰ ਦੋ ਵਾਰ ਐਮਪੀ ਬਣਾਇਆ। ਇੱਥੇ ਅਕਾਲੀ ਦਲ ਲੜਦਾ ਸੀ, ਇੱਥੇ ਪਿਛਲੇ ਦਿਨਾਂ ਤੋਂ ਆਮ ਆਦਮੀ ਲੜ ਰਹੀ ਸੀ, ਪਰ ਬੀਜੇਪੀ ਇਲੈਕਸ਼ਨ ਜਿਹੜੀ ਆ ਉਹ ਪਿਛਲੇ 40 ਸਾਲ ਤੋਂ ਨਹੀਂ ਲੜ ਰਹੀ ਸੀ। ਇਸ ਕਰਕੇ ਸਾਡਾ Punjab ਉਹ ਪਿੱਛੇ ਰਹਿ ਗਿਆ। ਅੱਜ Punjab, ਹੈਰਾਨਗੀ ਦੀ ਗੱਲ ਆ, ਜਿਹੜਾ Punjab ਦੁੱਧ ਘਿਓ ਨਾਲ ਜਾਣਿਆ ਜਾਂਦਾ ਸੀ, ਅੱਜ ਉਹ Punjab ਤੇ ਹਾਸੇ ਲਾਉਂਦੇ ਆ ਲੋਕ। ਅੱਜ ਉਹ ਨਸ਼ੇ ਦੇ ਨਾਂ ਤੇ ਜਾਣਿਆ ਜਾਂਦਾ, ਅੱਜ ਉਹ ਕਰਪਸ਼ਨ ਦੇ ਨਾਂ ਤੇ ਜਾਣਿਆ ਜਾਂਦਾ, ਅੱਜ ਉਹ ਲੁੱਟ ਖੋਹ ਦੇ ਨਾਂ ਤੇ ਜਾਣਿਆ ਜਾਂਦਾ, ਅੱਜ ਉਹ ਬੇਰੋਜ਼ਗਾਰੀ ਦੇ ਨਾਂ ਤੇ ਜਾਣਿਆ ਜਾਂਦਾ। ਯਾਰ, ਉਹ ਗੱਲ ਕੀ ਹੋਗੀ? ਜਾਂ ਉਹ ਜਾਣਿਆ ਜਾਂਦਾ ਵੀ ਛੱਡ ਛੱਡ ਦੇਸ਼ ਵਿਦੇਸ਼ਾਂ ਨੂੰ ਜਾ ਰਹੇ ਆ। ਅੱਗੇ ਤਾਂ Punjab ਪਿੰਡਾਂ ਚੋਂ ਜਾਂਦੇ ਸੀ, ਹੁਣ ਸਾਰੇ ਦੇ ਸਾਰੇ ਸ਼ਹਿਰ ਵੀ ਖਾਲੀ ਹੋਣ ਲੱਗ ਗਏ। ਉਹ ਵੀ ਜਿਹਨੂੰ ਮੌਕਾ ਮਿਲਦਾ ਏ, ਉਹ ਵੀ ਕੈਨੇਡਾ, ਅਮਰੀਕਾ, ਯੂਰਪ ਜਾ ਰਹੇ ਆ। ਤੇ ਫਿਰ ਇਹ ਅਗਲੀਆਂ ਪੀੜ੍ਹੀਆਂ ਆਪਾਂ ਕਰਨਾ ਕੀ ਆ? ਇਸ ਕਰਕੇ ਅੱਜ ਜੇ ਤੁਹਾਡੇ ਕੋਲ ਕੋਈ ਵੀ ਯੂਪੀ ਤੇ ਬਿਹਾਰ ਦਾ ਕੰਮ ਕਰਦਾ ਏ, ਤੁਹਾਡੇ ਦੁਕਾਨਾਂ ਚਾਹੇ ਖੇਤਾਂ 'ਚ ਕੋਈ ਵੀ ਚਾਹੇ ਰੇਹੜੀ ਲਾਉਂਦਾ ਏ, ਉਹਨੂੰ ਤੁਸੀਂ ਇੱਕ ਵਾਰ ਪੁੱਛਿਓ ਵੀ ਅੱਜ ਯੂਪੀ ਦਾ ਕੀ ਹਾਲ ਆ। ਉਹ ਤੁਹਾਨੂੰ ਜਵਾਬ ਦਊਗਾ ਵੀ ਅੱਜ ਯੂਪੀ ਜਿਹੜਾ ਥੱਲੇ ਗਿਰਿਆ ਸੂਬਾ ਸੀ, ਅੱਜ ਯੂਪੀ ਉੱਠ ਕੇ ਅਸਮਾਨ ਨੂੰ ਲੱਗਿਆ ਹੋਇਆ। ਤੇ ਜਦੋਂ ਉਹਦੇ ਨਾਲ ਗੱਲ ਕਰੋਗੇ Punjab ਦੀ, ਉਹ ਕਹੋ Punjab 'ਚ ਤਾਂ ਜੀ ਕੁਝ ਰਿਹਾ ਹੀ ਕੁਝ ਨਹੀਂ। ਇਹ Punjab, ਇਸ ਕਰਕੇ ਆਪਾਂ ਨੂੰ ਬਾਰ-ਬਾਰ ਮੌਕਾ ਨਹੀਂ ਮਿਲਣਾ। 10 ਸਾਲ ਆਪਣੇ ਕੋਲ ਨਹੀਂ ਮੌਕਾ ਮਿਲਿਆ ਆਪਾਂ ਨੂੰ 10 ਸਾਲ, ਜਦੋਂ ਮੋਦੀ ਜੀ ਨੇ ਦੁਨੀਆ ਬਦਲੀ ਆ। ਅੱਜ ਦੇਸ਼ ਦੇ ਪ੍ਰਾਈਮ ਮਿਨਿਸਟਰ ਜਦੋਂ ਜਾਂਦੇ ਆ ਅਮਰੀਕਾ ਵਰਗੇ ਕੰਟਰੀਆਂ 'ਚ, ਜਿਹੜਾ ਸਭ ਤੋਂ ਤਕੜਾ ਦੇਸ਼ ਸੀ, ਅੱਜ ਜਦੋਂ ਮੋਦੀ ਜੀ ਭਾਸ਼ਣ ਕਰਦੇ ਆ, ਥੱਲੇ ਬੈਠਾ ਟਰੰਪ ਵਰਗਾ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ, ਉਹ ਤਾੜੀਆਂ ਮਾਰਦਾ ਹੁੰਦਾ। ਅੱਜ ਹਰੇਕ ਕਹਿੰਦਾ ਵੀ ਯਾਰ ਤੁਹਾਡੇ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਆ, ਤੇ ਉਹ ਉਸ ਗੱਲ ਤੇ ਮੁਬਾਰਕ ਜ਼ਾਹਿਰ ਕਰਦਾ, ਮੁਬਾਰਕਾਂ ਦਿੰਦਾ ਏ, ਵਧਾਈ ਦਿੰਦਾ ਏ। ਤੇ ਆਪਾਂ Punjab 'ਚ ਇਸੇ ਕਰਕੇ ਮੈਂ ਸਾਰੇ ਮੀਡੀਆ, ਸਾਡੇ ਸਾਰੇ ਲੋਕ ਖੜੇ ਆ, ਮੈਂ ਕਹਿਣਾ ਚਾਹੁੰਦਾ, ਮੈਂ ਤਾਂ ਕਾਂਗਰਸ ਪਾਰਟੀ 'ਚ ਸਰਦਾਰ ਬੇਅੰਤ ਸਿੰਘ ਜੀ ਦੀ ਕੁਰਬਾਨੀ ਐਡੀ ਵੱਡੀ ਸੀ, ਉਹ 'ਚ ਤਾਂ ਮੈਨੂੰ ਕੋਈ ਮਤਲਬ ਮੈਂ ਰਾਜਾ ਮਹਾਰਾਜੇ ਵਾਲੀ ਗੱਲ ਸੀ, ਮੈਨੂੰ ਤਾਂ ਕੋਈ ਗੱਲ ਟਾਲਦਾ ਹੀ ਨਹੀਂ ਸੀ ਕਾਂਗਰਸ 'ਚ। ਪਰ ਕਾਂਗਰਸ 'ਚ ਐਮਪੀ ਬਣ ਕੇ ਕਰਨਾ ਕੀ ਸੀ? ਸਿਰਫ ਉੱਥੇ ਜਾ ਕੇ ਵਿਰੋਧ, ਨਾਅਰੇਬਾਜ਼ੀ ਲੈ ਕੇ ਨਹੀਂ ਆਉਣਾ ਕੁਝ Punjab ਲਈ, ਜਗਰਾਉਂ ਲਈ, ਲੁਧਿਆਣੇ ਲਈ। ਸਰਕਾਰ ਮੋਦੀ ਜੀ ਦੀ ਯੂਪੀ ਬਣਾ ਦਿੰਦਾ, ਮੱਧ ਪ੍ਰਦੇਸ਼ ਬਣਾ ਦਿੰਦਾ, ਰਾਜਸਥਾਨ ਬਣਾ ਦਿੰਦਾ, ਬਿਹਾਰ ਬਣਾ ਦਿੰਦਾ, ਕਿਉਂਕਿ ਉੱਥੇ ਸੀਟਾਂ ਜੇ ਗੱਲ ਕਰੀਏ 80 80, 40 40 ਸੀਟਾਂ, ਆਪਣੇ ਤਾਂ 13 ਸੀਟਾਂ ਏ, ਦੋ ਚਾਰ ਇੱਧਰ ਉੱਧਰ ਹੋ ਗਈਆਂ, ਕੋਈ ਫਰਕ ਨਹੀਂ ਪੈਂਦਾ।
ਇਸ ਕਰਕੇ ਆਪਣਾ ਬਹੁਤ ਜ਼ਰੂਰੀ ਆ, ਇਧਰਲੇ ਪਾਸੇ ਬਾਰਡਰ ਆ, ਇਧਰਲੇ ਪਾਸੇ ਆ ਕਿਸਾਨਾਂ ਨੇ, ਨਕਲੀ ਕਿਸਾਨ, ਕਿਸਾਨ ਤਾਂ ਜਿਹੜੇ ਅਸਲੀ ਆ ਉਹ ਤਾਂ ਕੰਮ ਕਰ ਰਹੇ ਆ ਖੇਤਾਂ 'ਚ। ਇਹ ਜਿਹੜੀਆਂ ਝੰਡੀਆਂ ਜੇ ਲਈ ਫਿਰਦੇ ਆ ਪੈਸੇ ਲੈ ਕੇ 5-500 ਰੁਪਈਆ, ਉਹਨਾਂ ਨੇ ਸਾਰੀ ਇੱਧਰ ਕੰਧ ਖੜੀ ਕਰਤੀ। ਦੱਸੋ ਤਾਂ ਸਹੀ Punjab ਜਾਵੇ ਕਿੱਧਰ? ਇੱਧਰ ਪਾਕਿਸਤਾਨ, ਇੱਧਰ ਦਿੱਲੀ ਤੋਂ ਵੀ ਇਹਨਾਂ ਨੇ ਸਾਨੂੰ ਗੋਲੀਆਂ ਖਾਣ ਲਾ ਲਿਆ, ਉੱਥੋਂ ਡੰਡੇ ਖਾਣ ਲਾ ਲਿਆ। ਅੱਜ ਕੋਈ ਮਾਲ ਆਉਂਦਾ ਤਾਂ ਟ੍ਰੇਨ ਨਹੀਂ ਆਉਂਦੀ, ਜੇ ਕੋਈ ਬੱਸ ਤੇ ਆਉਂਦਾ ਤਾਂ ਨਹੀਂ ਆਉਂਦੀ। ਇਹ ਪਤਾ ਨਹੀਂ ਵੀ ਕਦ Punjab ਬੰਦ ਹੋ ਜਾਣਾ, ਕਿਹੜੀ ਸੜਕ ਬੰਦ ਹੋ ਜਾਣੀ ਹੈ, ਪਤਾ ਨਹੀਂ ਕਿਹੜੀ ਟੋਲ ਤੇ ਧਰਨਾ ਲਾ ਦੇਣਾ, ਕਿਹੜੀ ਸੜਕ ਤੇ ਧਰਨਾ ਲਾ ਦੇਣਾ। ਮਖੌਲ ਆ ਕੋਈ? ਸਾਰਾ Punjab ਤਬਾਹ ਕੀਤਾ ਪਿਆ, ਅੱਜ ਕਰਜ਼ੇ 'ਚ ਡੁੱਬਿਆ ਪਿਆ ਕੱਲਾ ਕੱਲਾ ਬੰਦਾ। ਪਰ ਮੈਂ ਇਸ ਭਰੋਸੇ ਤੇ ਮੋਦੀ ਸਾਹਿਬ ਦੇ ਕੋਲ ਜਾ ਕੇ ਇਹ ਗੱਲ ਕੀਤੀ ਤੇ ਉਹਨਾਂ ਨੇ ਫੈਸਲਾ ਕੀਤਾ ਵੀ ਇਸ ਵਾਰ ਬੀਜੇਪੀ ਕੱਲੀ ਲੜੂਗੀ ਤੇ ਕੱਲੇ ਕੱਲੇ ਮਸਲੇ ਆ ਜਿਹੜੇ, ਜੇ ਬਾਹਰ ਬੈਠਾਂਗੇ ਤਾਂ ਕੌਣ ਮਸਲੇ ਕਰੂ ਗੱਲ? ਜੇ ਨਾਲ ਬੈਠਾਂਗੇ ਮੇਜ਼ ਤੇ ਉਹਨਾਂ ਦੇ ਕੋਲ ਜਾ ਕੇ ਤਦੇ ਹੀ ਮਸਲਾ ਹੱਲ ਹੋਊਗਾ ਕਿ ਨਾਰੇ ਲਾ ਕੇ ਮਸਲਾ ਹੱਲ ਹੋਊਗਾ? ਇਸ ਕਰਕੇ ਕਾਂਗਰਸ ਪਾਰਟੀ ਬਥੇਰੀ ਵਾਰ ਪਾਤੀ, ਅਕਾਲੀ ਦਲ ਨੂੰ ਬਥੇਰੀ ਵਾਰ ਪਾਤੀ, ਆਮ ਆਦਮੀ ਨੂੰ ਬਥੇਰੀ ਵਾਰ ਪਾਤੀ, ਪਰ ਉਹਦਾ ਫਾਇਦਾ ਕੀ ਆ? ਝੂਠ ਤੇ ਝੂਠ। ਪਹਿਲਾਂ ਉਹ ਕਹਿੰਦੇ ਜੀ ਘਰ ਘਰ ਨੌਕਰੀ ਦੇਵਾਂਗੇ ਅਸੀਂ, ਕਾਂਗਰਸ ਪਾਰਟੀ ਵਾਲੇ ਕਹਿੰਦੇ ਆ ਦੱਸੋ ਕਿਹਨੂੰ ਨੌਕਰੀ ਮਿਲੀ ਆ? ਉਦੋਂ ਬਾਅਦ ਕਹਿੰਦੇ ਜੀ ਹਜ਼ਾਰ ਹਜ਼ਾਰ ਰੁਪਈਆ ਦੇ ਦਾਂਗੇ ਅਸੀਂ। ਉਹ ਸਾਰੀਆਂ ਵਿਚਾਰੀਆਂ ਬੁੱਢੀਆਂ ਮਾਵਾਂ ਭੈਣਾਂ ਮਗਰ ਲਾ ਲੀਆਂ, ਝੂਠ ਝੂਠ ਬੋਲ ਕੇ ਹਜ਼ਾਰ ਹਜ਼ਾਰ ਰੁਪਏ ਤੇ ਉਦੋਂ ਬਾਅਦ ਕਹਿਤਾ ਜੀ 2500 ਰੁਪਈਆ ਅਸੀਂ ਪੈਨਸ਼ਨ ਕਰਾਂਗੇ। ਅੱਜ ਕੱਲੀ ਕੱਲੀ ਘਰ 'ਚ ਮੇਰੀ ਮਾਂ ਦਾ ਭੈਣ ਦਾ 25-25 ਹਜ਼ਾਰ ਬਣਿਆ ਪਿਆ, ਕਿਉਂਕਿ 25 ਮਹੀਨੇ ਹੋ ਗਏ। ਹਰ ਕਰਜ਼ਈ ਨੇ ਇਹ ਆਮ ਆਦਮੀ ਪਾਰਟੀ ਵਾਲੇ ਹਰ ਘਰ ਦੇ, ਜੇ ਕੋਈ ਬਜ਼ੁਰਗ ਮਾਤਾ ਤੇ ਜੇ ਕੋਈ ਬਜ਼ੁਰਗ ਉੱਥੇ ਘਰ 'ਚ ਤੇ ਉਹਦਾ 25-25 ਹਜ਼ਾਰ 50 ਹੋ ਗਿਆ, ਸੱਸ ਨੂੰਹ ਦਾ ਅਲੱਗ 50,000 ਹੋ ਗਿਆ। ਤੇ ਪਰ ਜਿਹਨੇ ਵਾਅਦਾ ਕੀਤਾ ਸੀ ਉਹਨੂੰ ਤਾਂ ਤੁਸੀਂ ਬਣਾਤਾ ਬੀਬੀ ਨੂੰ, ਬੀਬੀ ਮਾਣੀ ਮਾਣੂਕੇ, ਉਹਨੂੰ ਤਾਂ ਉਦਣ ਦੀ ਤਨਖਾਹ ਮਿਲ ਰਹੀ ਹੈ ਨਾ ਪਹਿਲੇ ਦਿਨ ਦੀ, ਉਹਨੂੰ ਤਾਂ ਉਦਣ ਦਾ ਘਰ ਸਰਕਾਰੀ ਮਿਲ ਗਿਆ, ਉਦਣ ਦੀ ਗੱਡੀ ਮਿਲ ਗਈ। ਤੁਹਾਨੂੰ ਕੀ ਮਿਲਿਆ ਇਹ ਦੱਸੋ ਮੈਨੂੰ, ਜਗਰਾਉਂ ਨੂੰ ਕੀ ਮਿਲਿਆ ਇਹ ਮੈਨੂੰ ਦੱਸ ਦਿਓ। ਇਸ ਕਰਕੇ ਕਦੇ ਕੋਠੀਆਂ ਦੱਬ ਲੀਆਂ, ਕਦੇ ਕੁਛ ਕਰ ਲਿਆ, ਇਹ ਕੋਈ ਕੰਮ ਹੁੰਦਾ ਐਮਐਲਏ ਦਾ? ਆ ਸਾਡੇ ਵਰਗੇ 15 ਸਾਲ ਹੋ ਗਏ ਚੀਫ ਮਿਨਿਸਟਰ ਰਹਿ ਲਏ, ਕੋਈ ਉਂਗਲੀ ਕਰਕੇ ਕਵੇ ਮਰਨ ਹੋ ਜਾਂਦਾ ਜੇ ਸਾਨੂੰ ਕਹੇ ਵੀ ਬਿੱਟੂ ਤੂੰ ਉੱਥੇ ਘਰ ਦੱਬ ਲਿਆ, ਤੂੰ ਕੋਠੀ ਦੱਬ ਲਈ, ਤੂੰ ਆਹ ਆਪਣਾ ਕਾਰੋਬਾਰ ਸ਼ੁਰੂ ਕਰ ਲਿਆ, ਦੁਕਾਨ ਆ ਤੇਰੀ। ਅਸੀਂ ਸਿਆਸਤ 'ਚ ਇਹ ਕੁਛ ਕਰਨਾ ਹੈ? ਜੇ ਕਾਰੋਬਾਰ ਕਰਨੇ ਆ ਤਾਂ ਤੁਹਾਡੇ ਵਾਂਗੂ ਕਾਰੋਬਾਰ ਕਰੀਏ, ਬੈਠੋ ਆਰਾਮ ਨਾਲ ਕੰਮ ਕਰੋ, ਪੈਸੇ ਕਮਾਓ, ਫਿਰ ਸਿਆਸਤ 'ਚ ਕੀ ਕਰਨ ਆਏ ਹੋ ਤੁਸੀਂ? ਜਿੰਨੀ ਜਗਰਾਉਂ ਦੀ ਬਦਨਾਮੀ ਇਸ ਐਮਐਲਏ ਨੇ ਤੁਹਾਡੀ ਨੇ ਕਰਾਈ ਆ ਦੁਨੀਆ 'ਚ, ਕਿਉਂਕਿ ਐਨਆਰਆਈ ਸੀ ਉਹ ਜਿਹਦਾ ਘਰ ਸੀ, ਜਿੰਨੀ ਮਿੱਟੀ ਪਲੀਤ ਇਹਨੇ ਕਰਾਈ ਆ ਜਗਰਾਉਂ ਦੀ ਕਿਸੇ ਨੇ ਨਹੀਂ ਕਰਾਈ। ਪਰ ਸ਼ਰਮ ਹੈ ਨਹੀਂ, ਫੇਰ ਚੱਕਦਾ ਸਕੂਟਰ ਚੱਕ ਕੇ ਫੇਰ ਸਬਜ਼ੀਆਂ ਦੀ ਉੱਥੇ ਮੰਡੀਆਂ 'ਚ ਜਾ ਜਾ 5-500 ਰੁਪਈਏ ਇਕੱਠੇ ਕਰੀ ਜਾਂਦਾ। ਇਹੋ ਜਿਹੇ ਲੋਕ ਬਣਾਉਣੇ ਆ। ਆ ਭਗਵੰਤ ਮਾਨ ਇੱਕ ਨਹਾਇਤ ਸ਼ਰਾਬੀ ਆਦਮੀ ਆਪਣੀ ਮਾਂ ਤੇ ਹੱਥ ਖੜਾ ਰੱਖ ਕੇ ਕਹਿੰਦਾ ਮੈਂ ਸ਼ਰਾਬ ਪੀਣੀ ਨਹੀਂ। ਦੱਸੋ, ਤੇਰਾ ਤੂੰ ਪੀ ਨਾ ਪੀ, ਲੋਕਾਂ ਨੂੰ ਤੇਰੇ ਨਾਲ ਕੀ ਮਤਲਬ ਆ ਬਈ? ਉਦੋਂ ਕਹਿੰਦਾ ਮੈਂ ਆਪਣੀ ਘਰ ਵਾਲੀ ਛੱਡਤੀ, ਮੈਂ ਪਰਿਵਾਰ ਛੱਡਤਾ, ਆਪਣੀ ਬੇਟੀ, ਆਪਣਾ ਬੇਟਾ। ਮੇਰਾ ਪਰਿਵਾਰ ਕੌਣ ਆ? ਕੌਣ ਕੀ ਕਹਿ ਰਿਹਾ ਦੱਸੋ, ਯਾਦ ਆ? ਕਹਿੰਦਾ ਮੇਰਾ Punjab ਪਰਿਵਾਰ ਆ। ਜਿੱਦਣ ਤੁਸੀਂ ਬਣਾਤਾ, ਉਦਣ ਨਵਾਂ Punjab ਵਸਾ ਲਿਆ ਉਹਨੇ, ਉਦਣ ਹੀ ਵਿਆਹ ਕਰਾ ਲਿਆ, ਹੁਣ ਤਾਂ ਲੋਹੜੀ ਵੀ ਹੋਊਗੀ। ਤੇ ਇਸ ਕਰਕੇ ਯਾਰ ਇਹ ਮਖੌਲ ਸਮਝਦੇ, ਮਤਲਬ ਤਮਾਸ਼ਾ ਬਣਾਇਆ ਇਹਨਾਂ ਨੇ ਵੋਟਰ ਦਾ। ਆ ਗਈ ਚਿੱਠੀ। ਤੇ ਮੇਰਾ ਕਹਿਣ ਦਾ ਭਾਵ ਵੀ ਇਹ ਮਖੌਲ ਆ ਯਾਰ ਕੋਈ? ਹਰ ਬੰਦੇ ਨੂੰ ਤੁਸੀਂ ਵੋਟਾਂ ਲੈ ਜਾਂਦੇ ਹੋ ਆ ਕੇ। ਇੱਕ ਮੋਦੀ ਆ, ਅਸੀਂ ਇਸੇ ਕਰਕੇ ਮੋਦੀ ਦੇ ਚਰਨੀ ਲੱਗੇ ਆ ਵੀ ਭਾਈ ਮੋਦੀ ਸਾਹਿਬ, Punjab ਦਾ ਬੜਾ ਬੁਰਾ ਹਾਲ ਹੋ ਗਿਆ। ਅੱਜ ਕਿਸੇ ਯੂਪੀ ਦੇ ਬੰਦੇ ਨੂੰ ਪੁੱਛਦਾ ਮੈਂ ਲੁਧਿਆਣੇ 'ਚ, ਉਹ ਕਹਿੰਦਾ ਜੀ ਸਾਡੇ ਕੋਈ ਚਿੱਟਾ ਵੇਚਦਾ ਹੋਵੇ, ਮੋਦੀ ਉਹਦੀ ਬਾਂਹ ਤੋੜ ਦੇ। ਜਿਹੜੇ ਟੈਲੀਫੋਨ ਜੇ ਖੋਹ ਲਵੇ, ਜੇ ਕਿਸੇ ਦੀ ਜੇਬ 'ਚੋਂ ਪੈਸੇ ਕੱਢ ਲੇ ਤਾਂ ਉਹਦਾ ਹੱਥ ਤੋੜ ਦੇ। ਤੇ ਸਾਡਿਆਂ ਨੂੰ ਕੋਈ ਮਤਲਬ ਨਹੀਂ। ਇੱਥੇ ਆਇਆ ਸੀ ਮੁੱਲਾਂਪੁਰ ਜਗਰਾਉਂ, ਗੱਡੀ ਜੀ ਚੋਂ ਨਿਕਲ ਆਉਂਦਾ ਏ ਬਾਹਰ ਨਿਕਲ ਕੇ, ਬਈ ਜੇ ਤੇਤੋਂ ਚੁਟਕਲੇ ਹੀ ਸੁਣਨੇ, ਅਸੀਂ ਭੰਡ ਸੱਦ ਲੈਨੇ ਆ ਕੋਈ। ਤੈਨੂੰ ਇੰਨੀ ਪੁਲਿਸ ਲੱਗ ਜਾਂਦੀ ਆ, ਸਿਕਿਉਰਿਟੀ ਲੱਗ ਜਾਂਦੀ ਆ, ਲੱਖਾਂ ਰੁਪਈਆ ਉਹ ਤੇ ਖਰਚ ਆਉਂਦਾ, ਸੁਣਾਉਣਾ ਤੂੰ ਚੁਟਕਲੇ ਆ। ਤੂੰ ਮੁੱਖ ਮੰਤਰੀ ਆ ਕਿ ਭਾਂਡਾ ਤੂੰ? ਇਸ ਕਰਕੇ ਐਸੇ ਬੰਦਿਆਂ ਨੂੰ ਮੋਦੀ ਜੀ ਇੱਕ ਜਿਹੜਾ ਬਹੁਤ ਕਾਬਲ ਆਦਮੀ ਅੱਜ ਕਰੇ ਤਾਂ ਆਪਾਂ ਵੋਟ ਮੰਗ ਰਹੇ ਆ ਸਾਰੇ ਬੀਜੇਪੀ ਵਾਲੇ, ਤੁਸੀਂ ਸਾਰੇ ਪਰਿਵਾਰ ਖੜੇ ਹੋ, ਕੱਲੇ ਕੱਲੇ ਕਾਂਗਰਸੀ ਤੇ ਆਮ ਆਦਮੀ ਵਾਲੇ ਨੂੰ ਕਹੋ ਵੀ ਤੁਸੀਂ ਜਿਹੜੇ ਬੋਰਡ ਲਾਏ ਨੇ, ਇਹ ਇਲੈਕਸ਼ਨ ਪ੍ਰਧਾਨ ਮੰਤਰੀ ਦੀ ਕਿਸੇ ਕਾਉਂਸਲਰ ਦੀ ਨਹੀਂ ਗੀ, ਕਿਸੇ ਐਮਐਲਏ ਦੀ ਇਲੈਕਸ਼ਨ ਨਹੀਂ ਗੀ, ਇਹ ਇਲੈਕਸ਼ਨ ਨਾਲ ਪ੍ਰਧਾਨ ਮੰਤਰੀ ਬਣਨਾ। ਤੇ ਦੱਸੋ ਕਾਂਗਰਸ ਦਾ ਕੌਣ ਕੈਂਡੀਡੇਟ ਆ ਪ੍ਰਧਾਨ ਮੰਤਰੀ ਦਾ? ਦੱਸੋ, ਬੋਲੋ ਜੀ ਕੌਣ ਆ? ਫੋਟੋ ਇੱਕ ਨਿੱਕੀ ਜਿਹੀ ਫੋਟੋ ਲੱਗੀ ਹੋਈ, ਇੱਕ ਛੋਟੀ ਜਿਹੀ ਫੋਟੋ ਲਾਈ ਹੋਈ ਹੈ ਲੁਕੋ ਕੇ। ਜਿਹੜਾ ਇਹ ਕੈਂਡੀਡੇਟ ਸਾਹਿਬ ਨੇ, ਵੜਿੰਗ ਸਾਹਿਬ ਨੇ ਫੋਟੋਆਂ ਲਾਈਆਂ ਵੱਡੀਆਂ, ਉਹ ਇਹਦਾ ਤਾਂ ਕੋਈ ਲੜਾਈ ਤੇ ਲੜਾਈ ਤਾਂ ਪ੍ਰਧਾਨ ਮੰਤਰੀ ਤੇ, ਉਹਨੂੰ ਤਾਂ ਦਿਖਾਉਂਦੇ ਨਹੀਂ ਤੁਸੀਂ। ਦੂਜੇ ਪਾਸੇ ਕੌਣ ਆ? ਕੇਜਰੀਵਾਲ ਆ। ਪੱਪੀ ਨੇ ਕੇਜਰੀਵਾਲ ਦੀ ਫੋਟੋ ਕਿਵੇਂ ਲਾਈ ਹੈ ਦੱਸੋ? ਸੀਖਾਂ ਪਿੱਛੇ ਬਿਠਾਇਆ ਪਹਿਲਾਂ ਹੀ, ਦੋ ਤੋਂ ਬਾਅਦ ਆਹ ਜਿਹੜਾ ਕੱਲ ਕੰਮ ਕੀਤਾ ਏ, ਇਹ ਕੋਈ ਇੱਕ ਐਮਪੀ, ਜਿਵੇਂ ਮੈਂ ਐਮਪੀ ਆ, ਉਹ ਮਾਲੇਵਾਲ, ਕੀ ਨਾਮ ਉਹਦਾ, ਸਵਾਤੀ ਮਾਲੇਵਾਲ, ਉਹਨੂੰ ਘਰੇ ਬੁਲਾ ਕੇ ਜਿਹੜਾ ਇਹਦਾ ਸਭ ਤੋਂ ਨਜ਼ਦੀਕੀ ਬੰਦਾ ਏ ਵੈਭਵ, ਤੇ ਆਪ ਉਹਨੂੰ ਕੁੱਟਦੇ ਆ ਘਰੇ। ਦੱਸੋ, ਇਹ ਬੇਸ਼ਰਮ ਆਦਮੀ ਹੋ ਤੁਸੀਂ, ਇੱਕ ਐਮਪੀ, ਉਹ ਵੀ ਇੱਕ ਔਰਤ, ਉਹਨੂੰ ਤੁਸੀਂ ਘਰੇ ਕੁੱਟਦੇ ਹੋ। ਆਇਆ ਸੀ ਕੰਪੇਨ ਤੇ ਹੁਣ ਹੁਣ ਵਾਪਸ ਭੱਜਿਆ ਏ। ਉਹ ਕਹਿੰਦਾ ਮੈਂ ਦੱਸਦਾ ਸਾਰੀਆਂ ਤੇਰੀਆਂ ਗੱਲਾਂ, ਜੇਲ੍ਹ 'ਚ ਆ ਹੁਣ ਵੈਭਵ, ਤਾਂ ਕੇਜਰੀਵਾਲ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਹੁਣ ਦਿੱਲੀ ਭੱਜਿਆ। ਤੇ ਇਸ ਕਰਕੇ ਚੋਰ ਠੱਗ ਇਹਨਾਂ ਨੂੰ ਬਣਾਉਣਾ, ਅੱਧੇ ਕਾਂਗਰਸ ਦੇ ਮੰਤਰੀ ਜੇਲ੍ਹ 'ਚ, ਅੱਧੇ ਇਹਦੇ ਜੇਲ੍ਹ 'ਚ। ਅਸੀਂ ਠੋਕ ਵਜਾ ਕੇ ਆ ਬੀਜੇਪੀ ਦਾ ਪਰਿਵਾਰ ਖੜਾ, 56 ਇੰਚ ਦੀ ਛਾਤੀ ਵਾਲੇ ਦੀ ਸਭ ਤੋਂ ਵੱਡੀ ਫੋਟੋ ਮੋਦੀ ਦੀ ਲਾਈ ਦੀ। ਅਸੀਂ ਕਹਿੰਦੇ ਆ ਵੀ ਵੋਟ ਜੇ ਮੰਗਦੇ ਆ ਤਾਂ ਅਸੀਂ ਮੋਦੀ ਦੇ ਨਾਂ ਤੇ ਮੰਗਦੇ। ਜਿੰਦਾਬਾਦ। ਜਦੋਂ ਪਾਕਿਸਤਾਨ ਵਰਗਾ ਸਾਡੇ ਵੱਲ ਝਾਕਦਾ, ਉਹ ਸਰਜੀਕਲ ਸਟ੍ਰਾਈਕ ਵਿੱਚ ਜਾ ਕੇ ਕਰਦਾ, ਨਾ ਪੈਸੇ ਖਾਂਦਾ ਨਾ ਖਾਣ ਦਿੰਦਾ। ਮੋਦੀ ਹੈ ਤਾਂ ਮੁਮਕਿਨ। ਆਪਾਂ ਆਪਣਾ ਸੁੱਖ ਸਾਹ ਲੈਣਾ ਕਿ ਨਹੀਂ ਲੈਣਾ? ਇੱਥੇ ਆ ਕੇ ਪੁੱਛ ਲਓ, ਉਹੀ ਰੌਲੇ, ਇੱਥੋਂ ਪਾਣੀ ਮੰਡੀ ਚੋਂ ਨਹੀਂ ਨਿਕਲਦਾ ਜੀ, ਇੱਥੇ ਆ ਜਿਹੜਾ ਇਹ ਨਾਲਾ ਸਾਫ਼ ਨਹੀਂ ਹੋ ਰਿਹਾ ਜੀ। ਇਹ ਕਿੰਨਾ ਚਿਰ ਇਹੀ ਸੁਣੀ ਜਾਵਾਂਗੇ? ਆ ਮੈਂ ਦੇਖਦੇ ਕਿ ਇਹੀ ਚੀਜ਼ਾਂ ਆਇਆ ਨਾ, ਜਦੋਂ ਗਡਕਰੀ ਜਾਂਦਾ ਕਿਤੇ, ਜਦੋਂ ਗਡਕਰੀ ਕਿਤੇ ਜਾਂਦਾ ਦੇਖੀਦਾ 10,000 ਕਰੋੜ ਦਾ ਉਦਘਾਟਨ ਕਰਤਾ। ਪਿਊਸ਼ ਗੋਇਲ ਕਿਤੇ ਜਾਂਦਾ 50,000 ਕਰੋੜ ਦਾ ਉਦਘਾਟਨ ਕਰਤਾ। ਪ੍ਰਾਈਮ ਮਿਨਿਸਟਰ ਸਾਹਿਬ ਜਾਂਦੇ ਆ ਲੱਖ ਕਰੋੜ ਦਾ ਉਦਘਾਟਨ ਕਰਤੇ। ਤੇ ਜਦੋਂ ਬਦਕਿਸਮਤੀ ਸਾਡੀ, ਜਦੋਂ ਸਾਡਾ ਸਭ ਕੁਝ ਦੇਣ ਆਇਆ ਪ੍ਰਧਾਨ ਮੰਤਰੀ, ਆ 20 ਬੰਦਿਆਂ ਨੇ, ਆ ਚੰਨੀ ਸੀ ਉਦੋਂ ਮੁੱਖ ਮੰਤਰੀ, 20 ਬੰਦਿਆਂ ਨੇ ਉਹਨਾਂ ਦੀ ਕਾਰ ਰੋਕੀ। ਪ੍ਰਧਾਨ ਮੰਤਰੀ ਦੇਸ਼ ਦੇ ਨੂੰ ਵਾਪਸ, ਸਾਰਾ ਕਰਜ਼ਾ Punjab ਦਾ ਮਾਫ ਕਰਨ ਆਏ ਸੀ, ਸਾਰਾ ਕਰਜ਼ਾ ਕਿਸਾਨਾਂ ਦਾ ਮਾਫ ਕਰਨ ਆਏ ਸੀ, ਵਪਾਰੀਆਂ ਦੇ ਲਈ ਸਾਰਾ ਜਿਵੇਂ ਹਿੱਲ ਸਟੇਟਸ ਤੇ ਫ੍ਰੀ ਆ, ਕੋਈ ਟੈਕਸ ਨਹੀਂਗਾ, ਜਿਵੇਂ ਜੰਮੂ ਕਸ਼ਮੀਰ ਚ ਜਾਂ ਉੱਤਰਾਖੰਡ ਚ ਜਾਂ ਕਾਲਾ ਅੰਬ ਚਲੇ ਜਾਓ, ਬੱਦੀ ਚਲੇ ਜਾਓ, ਸਾਰਿਆਂ ਨੂੰ ਫ੍ਰੀ ਕਰਨ ਆਏ ਸੀ। ਹੁਣ ਵੀ ਆ ਕੇ ਲੁਧਿਆਣੇ ਉਹ ਤੁਹਾਡੇ ਨਾਲ ਗੱਲ ਕਰਨਗੇ 4 ਤਰੀਕ ਤੋਂ ਬਾਅਦ। ਇਹ ਸਾਰੀਆਂ ਚੀਜ਼ਾਂ ਵਪਾਰੀਆਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਹਰ ਚੀਜ਼ ਆ ਜਿਹੜੀ ਤੁਹਾਨੂੰ ਦੇਣਗੇ। ਯਾਰ ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ। ਮੈਂ ਮੁੱਖ ਮੰਤਰੀ ਮੈਨੂੰ ਬਣਾ ਦਿਓ ਕੱਲ ਨੂੰ, ਚਾਹੇ ਇਹਨਾਂ ਨੂੰ ਬਣਾ ਦਿਓ, ਚਾਹੇ ਤੁਸੀਂ ਬਣ ਜਾਓ। ਜਦੋਂ ਜੇਬ 'ਚ ਪੈਸੇ ਹੀ ਨਹੀਂ ਹੋਣਗੇ, ਜਦੇ ਘਰ 'ਚ ਆਪਣੇ ਕੋਲ ਪੈਸੇ ਹੋਣਗੇ ਤਦੀ ਸਕੂਟਰ 'ਚ ਪੈਟਰੋਲ ਪਵਾ ਕੇ ਬਾਹਰ ਨਿਕਲਾਂਗੇ ਖਰੀਦਣ ਕੁਛ। ਜੇ ਹੋਣਗੇ ਨਹੀਂ ਤਾਂ ਕੀ ਕਰੋਗੇ? ਜਿੰਨਾ ਚਿਰ ਮੋਦੀ ਸਾਹਿਬ ਤੋਂ ਸਾਡੇ ਜੇਬ 'ਚ ਪੈਸੇ ਨਹੀਂ ਆਉਂਦੇ, Punjab ਦੇ ਖਾਤਿਆਂ 'ਚ ਪੈਸੇ ਨਹੀਂ ਆਉਂਦੇ, ਭੁੱਲ ਜਾਓ ਕੁਛ ਉਰੇ ਹੋ ਜੂ, ਇਸੇ ਤਰੀਕੇ ਨਾਲ ਤਬਾਹੀ ਹੋਊਗੀ। ਅੱਜ ਗੱਲ ਕਰ ਲਓ, ਆ ਬੈਂਸ ਲੈ ਆਂਦੇ, ਦੇਖੋ ਸਹੀ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ। ਆ ਮੇਰੀਆਂ ਭੈਣਾਂ ਬੈਠੀਆਂ, ਸ਼ਰਮ ਆਉਂਦੀ ਹੈ ਕਈ ਵਾਰ ਗੱਲ ਕਰਦੇ ਵੀ ਯਾਰ ਤੂੰ ਇੱਕ ਤਾਂ ਆਪ ਬਾਹਰੋਂ ਆਇਆ ਸੀ ਵੜਿੰਗ ਸਾਹਿਬ, ਦੂਜੇ ਤੂੰ ਸਭ ਤੋਂ ਵੱਡੇ ਬਲਾਤਕਾਰੀ ਜਿਨ੍ਹਾਂ ਤੇ 25 ਕੇਸ ਨੇ, 25 ਕੇਸ ਨੇ, ਬੇਲ ਤੇ ਨੇ। ਅੱਜ ਸਾਰੀ ਕਾਂਗਰਸ ਸ਼ਰਮ ਦੇ ਨਾਲ, ਅੱਜ ਸਾਰੀ ਕਾਂਗਰਸ ਸ਼ਰਮ ਦੇ ਨਾਲ ਘਰੇ ਬਹਿ ਗਈ ਵੀ 25 ਕੇਸ ਬੈਂਸਾਂ ਤੇ ਅੱਜ ਕਿਸ ਮੂੰਹ ਨਾਲ ਅੰਮ੍ਰਿਤਾ ਵੜਿੰਗ ਇਹਨਾਂ ਦੀ ਘਰ ਵਾਲੀ ਆ ਫਿਰਦੀ ਆ ਬੋਲਦੀ। ਮੈਂ ਅੱਜ ਕਿਹਾ ਅੰਮ੍ਰਿਤਾ ਵੜਿੰਗ ਜੀ ਨਾਲ ਇਹਨੂੰ ਲੈ ਕੇ ਜਾਓ, ਤੁਸੀਂ ਕਰਨਾ ਕੀ ਚਾਹੁੰਦੇ ਹੋ? ਇੱਕ ਤੁਸੀਂ ਬਾਹਰੋਂ ਆ ਗਏ, ਇੱਕ ਬਲਾਤਕਾਰੀ ਨੂੰ ਤੁਸੀਂ ਕਾਂਗਰਸ 'ਚ ਲੈ ਆਏ, ਤੁਸੀਂ ਸ਼ਹਿਰ ਦਾ ਮਾਹੌਲ ਕੀ ਕਰਨਾ ਚਾਹੁੰਦੇ ਹੋ? ਇਸ ਕਰਕੇ ਇੱਕ ਬਹੁਤ ਗੰਭੀਰ ਮੁੱਦੇ ਨੇ, ਇਹ ਸੌਖੀ ਗੱਲਾਂ ਨਹੀਂ ਆ। 9-9 ਹਜ਼ਾਰ, ਮੈਂ ਰੋਜ਼ ਕਹਿਣਾ, ਦੋ ਮੁੱਖ ਮੰਤਰੀ ਨੇ, Punjab ਦਾ ਮੁੱਖ ਮੰਤਰੀ ਪੀਂਦਾ ਤੇ ਦਿੱਲੀ ਦਾ ਮੁੱਖ ਮੰਤਰੀ ਪਿਲਾਉਂਦਾ। ਇਹਨਾਂ ਦਾ ਕੰਮ ਦੋਨਾਂ ਦਾ ਇਹ ਆ, ਉਹ 9000 ਕਰੋੜ ਰੁਪਏ ਸ਼ਰਾਬ ਚੋਂ ਖਾ ਗਿਆ। ਤੇ ਅਖੀਰਲੀ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਇਹਨੂੰ ਰਿਕਾਰਡ ਕਰ ਲਓ ਤੇ ਇਹਦਾ ਜਵਾਬ ਪੁੱਛਿਓ ਕੋਈ ਵੀ ਮੰਡੀ 'ਚ ਜਦੋਂ ਵੀ ਕੋਈ ਆਉਂਦਾ। Punjab ਪਾਟਾ ਪਾਇਆ ਹੋਇਆ ਇੱਧਰ ਝਾੜੂ ਦਾ, ਇੱਕ ਪਾਸੇ ਪਾਇਆ ਕਾਂਗਰਸ ਦਾ। ਦੇਸ਼ ਦੀ ਰਾਜਧਾਨੀ ਕਿਹੜੀ ਆ? ਦਿੱਲੀ ਚਲੇ ਜਾਓ, ਉੱਥੇ ਇੱਕ ਪਾਸੇ ਸਾਰੇ ਕੈਂਡੀਡੇਟਾਂ ਨੇ ਝਾੜੂ ਲਮਕਾਇਆ, ਇੱਕ ਪਾਸੇ ਪੰਜਾ ਲਮਕਾਇਆ। ਆ ਸਾਡਾ ਇੰਚਾਰਜ ਜਿਹੜਾ Punjab ਦਾ ਕਾਂਗਰਸ ਪਾਰਟੀ ਦਾ ਤੇ ਕਾਂਗਰਸ ਦਾ ਪ੍ਰਧਾਨ ਆ ਦਵਿੰਦਰ ਯਾਦਵ, ਪਰਸੋਂ ਦਿੱਲੀ 'ਚ ਕੇਜਰੀਵਾਲ ਤੇ ਦਵਿੰਦਰ ਯਾਦਵ ਦੋਨੋਂ ਕਹਿੰਦੇ ਸੀ ਸੋਨੀਆ ਗਾਂਧੀ ਜਿੰਦਾਬਾਦ, ਉਹ ਕਹਿੰਦਾ ਸੀ ਕੇਜਰੀਵਾਲ ਜਿੰਦਾਬਾਦ। ਦੇਖ ਲਿਓ ਪਰਸੋਂ ਦੀਆਂ ਵੀਡੀਓ ਦਿੱਲੀ ਦੀਆਂ। ਚੰਡੀਗੜ੍ਹ ਜਦੋਂ ਆਏ, ਉੱਥੇ ਵੀ ਦੋਨੋਂ ਇੰਚਾਰਜ ਨੇ, ਉਹ ਕਹਿੰਦੇ ਜੀ ਮਨੀਸ਼ ਤਿਵਾੜੀ ਜਿੰਦਾਬਾਦ, ਉਹ ਕਹਿੰਦਾ ਕੇਜਰੀਵਾਲ ਜਿੰਦਾਬਾਦ। ਜਦੋਂ ਇਧਰੋਂ ਰਾਜਪੁਰਾ ਟੱਪਦੇ ਆ, ਇਧਰੋਂ ਚੰਡੀਗੜ੍ਹ ਖਰੜ ਟੱਪਦੇ ਆ, ਜਦੀ ਕੇਜਰੀਵਾਲ ਕਹਿੰਦਾ ਸੋਨੀਆ ਗਾਂਧੀ ਮੁਰਦਾਬਾਦ, ਰਾਜਾ ਵੜਿੰਗ ਕਹਿੰਦਾ ਜਦੀ ਕੇਜਰੀਵਾਲ। ਇਹਨਾਂ ਨੂੰ ਮੁਰਦੇ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਨੂੰ ਕਿਹਨੂੰ ਧੋਖਾ ਦੇ ਰਹੇ ਹੋ ਯਾਰ ਤੁਸੀਂ? ਇੰਨੀ ਜਨਤਾ, ਤੁਸੀਂ ਸੋਚਦੇ ਹੋ ਇੰਨੀ ਜਨਤਾ ਬੇਵਕੂਫ ਹੈ, ਪਤਾ ਹੀ ਨਹੀਂ ਉਹਨਾਂ ਨੂੰ। ਆ ਚਾਰ ਝੰਡੀਆਂ ਜੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ। ਆ ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਜੇ ਕਰਨਾ ਫੇਰ ਨਾ ਕਿਉਂ। ਜਿੰਨੇ ਕਿ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ, ਤੁਸੀਂ ਉਹ ਫੋਰਚੂਨਰ ਲੇਬਰਾਂ ਬਣਾਈਆਂ ਏ, ਮਜ਼ਦੂਰਾਂ ਨੂੰ ਨਾਲ ਲਾ ਲਿਆ ਇਕੱਠ ਕਰਦੇ ਰਹੇ ਹੋ ਤੁਸੀਂ। ਤੁਸੀਂ ਤਮਾਸ਼ਾ ਬਣਾਇਆ Punjab ਦਾ, ਦੁਨੀਆ 'ਚ ਮਿੱਟੀ ਪਲੀਤ ਕੀਤੀ ਹੈ। ਤੁਹਾਨੂੰ ਚਾਹੀਦਾ ਕੀ ਆ? ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਗੀ Punjab 'ਚ। ਜੇ ਕੋਈ ਕਮੀ ਆ ਤਾਂ ਅਸੀਂ ਦੇਸ਼ ਤੋਂ ਲੈਣੀ ਆ, ਆਪਣੇ ਤੋਂ। ਇੱਕ ਇੱਕ ਚੀਜ਼ ਦੂਰ ਹੋ ਜਾਊਗੀ। ਪਰ ਤੁਸੀਂ ਕਮਲਿਆਂ ਵਾਂਗੂ ਚੱਕ ਕੇ ਪਤਾ ਨਹੀਂ ਭੁੱਕੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ, ਚਾਰ ਝੰਡੀਆਂ ਜੀਆਂ, ਨਾਲੇ ਸਰਕਾਰ ਰਲੀ ਹੋਈ ਆ ਨਾਲ। ਸਰਕਾਰ ਸਪੈਸ਼ਲ ਪੁਲਿਸ ਦੀ ਡਿਊਟੀ ਲਵਾ ਕੇ ਚਾਰਾਂ ਮਲੰਗਾਂ ਨੂੰ ਲੈ ਕੇ ਆਉਂਦੇ ਆ। ਨਹੀਂ ਦੱਸੋ ਮੈਨੂੰ, ਚਾਰ ਬੰਦੇ, ਇਹੋ ਜੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ? ਜੇ ਪੁਲਿਸ ਨਹੀਂ ਫਿਰ ਇਹ ਕੀ ਕਾਹਦੇ ਨੇ ਇਹ ਬੰਦੇ? ਜਾਣ ਕੇ ਰੂਟ ਲਵਾ ਕੇ ਉਹਨਾਂ ਨੂੰ ਲੈ ਕੇ ਆਉਣਗੇ ਮੂਹਰੇ, ਫਿਰ ਡਰਾਮਾ ਕਰਨਗੇ, ਫੋਟੋਆਂ ਖਿੱਚੀਆਂ ਜਾਣ।
ਇਸ ਕਰਕੇ ਹਿਸਾਬ ਲਾ ਲਾ ਭਗਵੰਤ ਮਾਨ ਤੂੰ ਆਪਣਾ, ਇੱਕ ਦਿਨ ਤੂੰ ਵੀ ਨਹੀਂ ਰਹਿਣਾ ਗੱਦੀ ਤੇ, ਤੇ ਜਿਹੜੇ ਤੂੰ ਲਾਏ ਹੋਏ ਨੇ ਨਾ ਉਹਨਾਂ ਨੇ ਰਹਿਣਾ। ਤੇ ਆਹ ਜਿਹੜੇ ਕਿਸਾਨ ਨੇ ਇਹ ਤਿਆਰੀ ਕਰ ਲੈਣ ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ, ਇਹਨਾਂ ਦਾ ਇਲਾਜ ਆ ਜਿਹੜਾ 4 ਤਰੀਕ ਤੋਂ ਬਾਅਦ ਕਰਾਂਗੇ। Punjab ਸਾਡੇ ਨਾਲ ਆ, Punjab ਦੇ ਲੋਕ ਸਾਡੇ ਨਾਲ ਨੇ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਰੋਜ਼ ਰੋਜ਼ ਚਾਰ ਵੀਡੀਓ ਜਿਹਾ ਲੈ ਕੇ ਉੱਥੇ ਫਿਰਦੇ ਰਹੇ ਨੇ। ਮੈਂ ਕਹਿੰਦਾ ਇਲੈਕਸ਼ਨਾਂ ਚਲੋ ਕਾਹਨੂੰ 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 ਨਹੀਂ, ਮੇਰੇ ਵਰਗੇ ਦਾਦਾ ਜੀ ਸਰਦਾਰ ਬੇਅੰਤ ਸਿੰਘ AK-47 ਤੋਂ ਨਹੀਂ ਡਰੇ, ਉਹ ਮੋੜ ਕੇ ਦੇਤੀਆਂ ਸੀ। ਤੁਸੀਂ ਕੀ ਚੀਜ਼ ਹੋ, ਡੰਡੀਆਂ ਜਿਹੀਆਂ ਚੱਕੀ ਫਿਰਦੇ ਹੋ। ਇਸ ਕਰਕੇ ਆਪਣੇ ਆਪ ਨੂੰ ਹਿਸਾਬ 'ਚ ਰਹੋ, ਆਪਣਾ ਕੰਮ ਨਾਲ ਕੰਮ ਕਰੋ, ਜਿੰਨਾ ਮਰਜ਼ੀ ਤੁਸੀਂ ਵਿਰੋਧ ਕਰੋ, ਕਰ ਸਕਦੇ ਹੋ, ਪਰ ਕੋਈ ਤਰੀਕਾ ਹੁੰਦਾ ਡੈਮੋਕ੍ਰੇਸੀ 'ਚ, ਲੋਕਤੰਤਰ 'ਚ। ਆ ਜਿਹੜੀ ਗੱਲ ਕਹੀ ਆ ਪ੍ਰਧਾਨ ਜੀ, ਇਹ ਸ਼ਹਿਰਾਂ 'ਚ 1-2% ਦਾ ਕੋਈ ਫਰਕ ਹੋਊ, ਪਰ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਜਿਹੜਾ ਜਗਰਾਉਂ 80,000 ਵੋਟ ਆ, 80,000 ਚੋਂ ਮੈਂ ਤੁਹਾਨੂੰ ਉਹਦੇ ਦੱਸਦਾ ਜਿਹੜਾ ਮੇਰੇ ਕੋਲ ਡਾਟਾ ਹੈ, ਜਗਰਾਉਂ 'ਚ ਇੱਕ ਤਰਫਾ 60,000 ਵੋਟ ਆ ਜਿਹੜੀ ਉਹ ਬੀਜੇਪੀ ਨੇ ਪਾਉਣੀ।
ਰਵਨੀਤ ਸਿੰਘ ਬਿੱਟੂ
ਜਿਹੜੇ ਗਦਾਰ ਹੋਣਗੇ ਦੇਸ਼ ਦੇ, ਜਿਹੜੇ ਗਦਾਰ ਹੋਣਗੇ ਰਾਮ ਦੇ, ਜਿਹੜੇ ਗਦਾਰ ਹੋਣਗੇ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਖੋਲਿਆ ਗੁਰੂ ਨਾਨਕ ਦਾ, ਜਿਹੜੇ ਗਦਾਰ ਹੋਣਗੇ ਗੁਰੂ ਗੋਬਿੰਦ ਸਿੰਘ ਦੇ ਮੂਹਰੇ, ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ ਮਨਾਇਆ, 450 ਸਾਲਾ 500 ਸਾਲ ਮਨਾਇਆ, ਉਹ ਗਦਾਰ ਹੋਣਗੇ ਜਿਹੜੇ ਕਮਲ ਦੇ ਫੁੱਲ ਤੇ ਵੋਟ ਨਹੀਂ ਪਾਉਣਗੇ। ਕਿਉਂਕਿ ਹਰ ਧਰਮ ਦਾ, ਅੱਜ ਵਾਲਮੀਕ ਮਹਾਰਾਜ ਦੀ ਗੱਲ ਕਰ ਲਓ, ਜੇ ਰਾਮ ਜੀ ਸਭ ਤੋਂ ਪਹਿਲਾਂ ਵਾਲਮੀਕ ਮਹਾਰਾਜ ਨੇ ਲਿਖਿਆ ਸੀ ਰਾਮ ਜੀ ਪੈਦਾ ਹੋਣ ਤੋਂ ਵੀ ਪਹਿਲਾਂ, ਅੱਜ ਮੋਦੀ ਜੀ ਨੇ ਵੀ ਉਵੇਂ ਹੀ ਰਾਮ ਜੀ ਦੇ ਮੰਦਿਰ ਜਾਣ ਤੋਂ ਪਹਿਲਾਂ ਜਦੋਂ ਤੁਸੀਂ ਉਤਰੋਗੇ ਉੱਥੇ ਭਗਵਾਨ ਵਾਲਮੀਕ ਮਹਾਰਾਜ ਦਾ ਨਾਂ ਹੋਏਗਾ ਤੇ ਉਹਨਾਂ ਦੀ ਤਸਵੀਰ ਹੋਏਗੀ, ਪਹਿਲਾਂ ਉਹਨਾਂ ਦੇ ਦਰਸ਼ਨ ਕਰੋਗੇ ਤੇ ਫਿਰ ਰਾਮ ਜੀ ਦੇ ਦਰਸ਼ਨ ਕਰੋਗੇ। ਇਹ ਗੱਲਾਂ ਮਾਰਨਗੇ, ਇਹ ਗੱਲਾਂ ਕਰਨਗੇ। ਇਸ ਕਰਕੇ ਮੈਂ ਦੂਜੇ ਪਾਸੇ ਵੀ ਕਹਿਣਾ, ਸਾਡੇ ਮੁਸਲਮ ਭਰਾ ਵੀ ਬੈਠੇ ਮਿਲੇ, ਹਰੇਕ ਦੀ ਧੀ ਤੇ ਭੈਣ ਸਭ ਦੀ ਸਾਂਝੀ ਆ। ਟ੍ਰਿਪਲ ਤਲਾਕ, ਮੈਂ ਉਸ ਪਾਰਲੀਮੈਂਟ ਸੀ ਜਦੋਂ ਇਹ ਕਾਨੂੰਨ ਪਾਸ ਹੋਇਆ ਵੀ ਤਲਾਕ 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 ਕਹਿ ਕੇ ਟ੍ਰਿਪਲ, ਚਾਹੇ ਮੋਬਾਈਲ ਤੇ ਕਹਿ ਦੋ। ਮੋਦੀ ਜੀ ਨੇ ਇਹ ਕਾਨੂੰਨ ਲਿਆਇਆ ਵੀ ਬਿਲਕੁਲ ਕਿਸੇ ਧੀ ਭੈਣ ਦੇ ਨਾਲ ਕੋਈ ਵੀ ਐਸਾ ਧੱਕਾ ਨਹੀਂ ਹੋਊਗਾ ਜਿਹਦੇ ਨਾਲ ਕੋਈ ਐਸੀ ਗੱਲ ਹੋਵੇ, ਉਹ ਕਾਨੂੰਨ ਵੀ ਮੋਦੀ ਜੀ ਨੇ ਲਿਆਂਦਾ। ਇਹ ਮੁਬਾਰਕ, ਇਹ ਮੁਕਾਬਲਾ ਕਰਨਗੇ। ਅੱਜ ਵੀ ਸਾਰਾ ਪਰਿਵਾਰ ਕੇਜਰੀਵਾਲ ਦਾ ਬੇਲ ਤੇ ਆ, ਅੱਜ ਵੀ ਸਾਰਾ ਗਾਂਧੀ ਪਰਿਵਾਰ ਬੇਲ ਤੇ ਆ, ਇਹ ਮੋਦੀ ਜੀ ਨਾਲ ਮੁਕਾਬਲਾ ਕਰਨਗੇ। ਅਸੀਂ ਉਰੇ ਇੱਕ, ਮੈਂ ਤੁਹਾਨੂੰ ਇੱਕ ਝੂਠ ਨਹੀਂ ਗੱਲ ਦੱਸਦਾ, 1 ਕਰੋੜ ਦੇਤਾ ਜੀ, 50 ਦੇਤਾ ਜੀ, 20 ਦੇਤਾ ਜੀ, ਇਹ ਗੱਲਾਂ ਛੱਡੋ।
ਇੱਕ ਵਾਰ ਜਿੱਦਣ ਮੋਦੀ ਜੀ ਨੂੰ Punjab 'ਚ ਆਪਾਂ ਉਰੇ ਲੈ ਆਏ, ਫੁੱਲ ਨੂੰ ਲੁਧਿਆਣੇ 'ਚ ਲੈ ਆਏ, 6 ਮਹੀਨੇ ਦੇ ਅੰਦਰ ਅੰਦਰ, 6 ਮਹੀਨੇ ਦੇ ਅੰਦਰ ਅੰਦਰ ਜਿਹੜਾ 60 ਸਾਲ 'ਚ ਨਹੀਂ ਹੋਇਆ, ਉਹ ਲੁਧਿਆਣੇ ਤੇ ਜਗਰਾਉਂ 'ਚ ਹੋਊਗਾ। ਮੈਂ ਤੁਹਾਨੂੰ ਵਾਅਦਾ ਕਰਦਾ, 1000 ਕਰੋੜ ਰੁਪਈਆ ਜੇ ਮੈਂ ਲੁਧਿਆਣੇ ਲਿਆ ਸਕਦਾ ਨਾ ਸਰਕਾਰ ਤੋਂ ਬਗੈਰ ਸਮਾਰਟ ਸਿਟੀ 'ਚ, ਤੇ ਇੱਥੇ ਜਗਰਾਉਂ ਵੀ ਮੈਂ 1000 ਕਰੋੜ ਰੁਪਈਆ ਸਰਕਾਰ 'ਚ ਜਿੱਦਣ ਬਹਿ ਗਿਆ ਜਾ ਕੇ, ਇਹ ਜਗਰਾਉਂ ਲਈ ਲੈ ਕੇ ਆਉਂਗਾ। ਤੁਹਾਡੇ ਕੋਲ ਜਗ੍ਹਾ ਨਹੀਂ ਉਹ ਪੈਸੇ ਖਰਚ ਕਰਨ ਦੀ। ਇੰਨੇ ਸ਼ਬਦਾਂ ਨਾਲ ਕੋਈ ਸ਼ਬਦ ਗੁੱਸੇ 'ਚ ਕਹਿ ਗਿਆ ਹੋਵਾਂ, ਕਈ ਵਾਰ ਐਸੀਆਂ ਜਜ਼ਬਾਤੀ ਬੰਦਾ ਹੋ ਜਾਂਦਾ ਏ, ਪਰ ਤੁਸੀਂ ਕੱਲੇ ਕੱਲੇ ਘਰ ਦੇ ਕਾਂਗਰਸੀ ਕੋਲ ਜਾਣਾ, ਕੱਲੇ ਕੱਲੇ ਆਮ ਆਦਮੀ ਕੋਲ ਜਾਣਾ, ਕੱਲੇ ਕੱਲੇ ਅਕਾਲੀ ਦਲ ਜਾਣਾ ਵੀ ਇਹ ਵੋਟ ਭਾਈ ਪ੍ਰਾਈਮ ਮਿਨਿਸਟਰ ਦੀ ਆ, ਇਹਨੂੰ ਜਾਇਆ ਨਾ ਕਰਿਓ। ਜੇ ਤੁਸੀਂ ਉਹਨਾਂ ਨੂੰ ਪਾਉਣੀ ਆ, ਉਹ ਵੋਟ ਖੂਹ 'ਚ ਸਿੱਟਣ ਵਾਲੀ ਕੰਮ ਆ।
ਸਰਦਾਰ ਰਵਨੀਤ ਸਿੰਘ ਬਿੱਟੂ।
ਜੋ ਰਾਮ ਕੋ ਲਾਏ ਹੈ।
Thank you ਜੀ।